ਜੀ, ਕੀ ਨਾਮ ਭਾਈ?
ਅ, ਮੇਰਾ ਨਾਮ ਨਰਿੰਦਰ ਕੁਮਾਰ ਹਾਜੀਪੁਰ ਹੈ ਜੀ। ਸੋ ਇਹ ਜਿਹੜਾ ਅਨਿਲ ਕੁਮਾਰ ਵਾਸੀ ਹਾਜੀਪੁਰ ਦੇ ਨਾਲ ਜਿਹੜਾ ਹਾਦਸਾ ਵਾਪਰਿਆ ਆ, ਇਹ ਰਾਤ ਕਿਸੇ ਸ- ਕੰਮ ਦੇ ਸਿਲਸਿਲੇ 'ਚ ਹਾਜੀਪੁਰ ਮੁਕੇਰੀਆਂ ਨੂੰ ਆ ਰਿਹਾ ਸੀ। ਸੋ ਮੁਕੇਰੀਆਂ ਆਂਦੇ ਜਿਹੜਾ ਹਾਦਸਾ ਵਾਪਰਿਆ, ਕੁਝ ਅ, ਲਈ ਸਾਡੇ ਸ਼ਹਿਰ ਵਾਸੀਆਂ ਲਈ ਬਹੁਤ ਦੁੱਖ, ਇਸ ਚੀਜ਼ ਦਾ ਘਾਟਾ ਵੀ ਕਦੇ ਪੂਰਾ ਨਹੀਂ ਕੀਤਾ ਜਾ ਸਕਦਾ। ਮਾਂ ਪਿਓ ਦਾ ਜਾਨ ਪੁੱਤਰ ਚਲਾ ਗਿਆ। ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ।
ਪਿੱਛੇ ਪਰਿਵਾਰ ਦੇ ਕੌਣ ਕੌਣ ਛੱਡ ਗਿਆ? ਹਾਂ ਜੀ, ਰੋਲ ਜੀ।
ਰਾਤ ਸਾਢੇ ਨੌ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਹਾਜੀਪੁਰ ਰੋਡ ਤੇ ਕਾਰ ਦੇ ਨਾਲ ACCIDENT ਹੋ ਗਿਆ। ਜਦੋਂ ਅਸੀਂ ਮੌਕੇ ਤੇ ਗਏ ਤਾਂ ਉੱਥੇ ਕਾਰ ਦੇ ਵਿੱਚ ਦੋ ਵਿਅਕਤੀ ਸਵਾਰ ਸੀ। ਇੱਕ ਜਿਹੜਾ ਜ਼ਖਮੀ ਸੀ, ਦੂਜਾ ਡਰਾਈਵਰ ਠੀਕ ਸੀਗਾ। ਉਹਨੂੰ ਦੱਸਿਆ ਵੀ ਅਸੀਂ ਆ ਰਹੇ ਸੀ, ਸਾਡੀ ਕਾਰ ਦੇ ਮੂਹਰੇ ਅਚਾਨਕ ਅਵਾਰਾ ਜਿਹੜਾ ਜਾਨਵਰ ਆ ਗਿਆ। ਅਸੀਂ ਉਹਨੂੰ ਬਚਾਉਣ ਦੀ ਖਾਤਰ ਗੱਡੀ ਨੂੰ ਕੱਟ ਮਾਰਿਆ ਤੇ ਗੱਡੀ ਅੱਗੇ ਦਰਖਤ ਨਾਲ ਟਕਰਾ ਗਈ, ਜਿਹਦੇ ਨਾਲ ਹਾਦਸਾ ਹੋ ਗਿਆ। ਜਿਹਦੇ 'ਚ ਜਿਹੜਾ ਇੱਕ ਵਿਅਕਤੀ ਜਿਹੜਾ ਮੁਕੇਰੀਆਂ ਲੈ ਕੇ ਆਂਦਾ, ਉਹ ਲੋਕਾਂ ਨੂੰ ਲੈ ਕੇ ਸ਼੍ਰੀਮਨ ਹਸਪੀਟਲ ਸ਼੍ਰੀਮਨ ਹਸਪੀਟਲ ਡੈਥ ਹੋ ਗਈ ਹੈ। ਉਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਵਾ ਰਹੇ ਹਾਂ। ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੇ ਹਵਾਲੇ ਵਾਰਸਾਂ ਨੂੰ ਦਿੱਤੀ ਜਾਊਗੀ, ਜੋ ਕਾਨੂੰਨ ਆ ਉਹਦੇ ਕਾਰਵਾਈ ਹੋਊਗੀ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜਿੱਦਾਂ ਐਂਬੂਲੈਂਸ ਵਗੈਰਾ ਕੋਈ ਗੁਰਦਾਸਪੁਰ ਚਲੀ ਗਈ ਜਾਂ ਇਸ ਤਰ੍ਹਾਂ ਦਾ ਕੋਈ ਗੱਲਬਾਤ ਹੈ?
ਉਹ ਗੱਲ ਇਹ ਹੋਈ ਸੀ ਵੀ ਜਿਹੜੇ ਹਸਪੀਟਲ ਮੁਕੇਰੀਆਂ ਸੀ, ਇਹਨਾਂ ਨੇ ਇਹਨੂੰ ਰੈਫਰ ਕਰਤਾ ਸੀ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਦਾ। ਲੇਕਿਨ ਉਹ ਵਾਰਸ ਬਾਅਦ ਚ ਆਇਆ, ਉਹ ਕਹਿੰਦੇ ਵਾਰਸ ਕਹਿੰਦੇ ਵੀ ਅਸੀਂ ਇਹਨਾਂ ਨੂੰ ਉੱਥੇ ਨਹੀਂ ਲੈ ਕੇ ਜਾਣਾ, ਅਸੀਂ ਇਹਨਾਂ ਨੂੰ ਲੈ ਕੇ ਜਾਣਾ ਆ ਸ਼੍ਰੀਮਨ ਹਸਪਤਾਲ। ਫਿਰ।